ਬਲੈਰੋ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ, ਦੂਜੇ ਨਾਂ ਦੀ ਕਾਰ ਆ ਵੀਰ ਜੀ।
ਠੀਕ ਹੈ ਜੀ। ਅਠਾਰਾਂ ਮਾਡਲ ਜੀ। ਠੀਕ ਹੈ ਜੀ, ਦੂਜੇ ਨਾਮ ਤੇ ਹੈ ਜੀ।
ਹਾਂ, ਟਾਇਰ ਲਾਏ ਦੇਖੋ ਪਏ ਹੋਏ ਨੇ ਜੀ, ਜਿਹੇ ਜਿਹੇ ਅੱਜ ਕੱਲ੍ਹ ਮੁੰਡੇ ਪਸੰਦ ਕਰਦੇ ਨੇ।
ਹਾਂ, ਇਹ ਚੌੜੇ ਟਾਇਰ ਨੇ ਜੀ।
ਹਾਂ, ਲੋਕਲ ਪਟਿਆਲੇ ਦਾ ਨੰਬਰ ਹੈ ਜੀ ਇਹਦਾ।
ਅਗਲੀ ਆ ਗਈ ਹੁਣ।
ਪੋਲੋ ਆ ਵੀਰ ਜੀ, ਇਹ ਇਹ ਵੀ ਡੀਜ਼ਲ ਆ ਜੀ, ਚਾਰ ਸਿਲੰਡਰ ਇੰਜਨ ਵਾਲੀ ਆ, ਨਵੇਂ ਵਾਲੀ ਜੀ ਇਹ।
ਠੀਕ ਹੈ ਜੀ, ਇਹ ਵੀ ਠੀਕ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ ਇਹ। ਤੇ ਹਾਂ, ਪਹਿਲੇ ਨਾਂ ਦੀ ਕਾਰ ਆ ਵੀਰੇ, ਬਾਰਾਂ ਮਾਡਲ ਆ ਵੀਰ ਜੀ ਇਹ, ਦੂਜੇ ਨਾਂ ਦੀ ਕਾਰ ਆ, ਇੰਸ਼ੋਰੈਂਸ ਇਹਦੀ ਵੀ ਹੈਗੀ ਹੈ ਜੀ।
ਚੌਦਾਂ ਮਾਡਲ ਜੀ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਠੀਕ ਹੈ ਜੀ, ਇੰਸ਼ੋਰੈਂਸ ਇਹਦੀ ਵੀ ਹੈਗੀ ਹੈ।
ਠੀਕ ਹੈ ਜੀ। ਹਾਂਜੀ ਹਾਂ, ਐਕਸੀਡੈਂਟ ਦੀ ਸਾਰੀਆਂ ਗੱਡੀਆਂ ਦੀ ਸਾਡੀ ਗਾਰੰਟੀ ਹੈ, ਕੋਈ ਸਾਨੂੰ ਉਹ ਨਹੀਂ ਹੈਗਾ।
ਠੀਕ ਹੈ ਜੀ।
ਮਾੜਾ ਮੋਟੇ ਬੰਪਰ ਬੰਪਰ ਇਹਦੇ ਪੇਂਟ ਹੈਗੇ ਨੇ ਜੀ, ਤੇ ਮੇਜਰ ਕੁਛ ਨਹੀਂ ਹੈਗਾ ਜੀ।
ਠੀਕ ਹੈ ਜੀ। ਚਲੋ ਇੰਨਾ ਕੁ ਤਾਂ ਜਿਹੜੀ ਤਕਰੀਬਨ ਹੋ ਹੀ ਜਾਂਦਾ।
ਦੇਖੋ ਪੁਰਾਣੀਆਂ ਕਾਰਾਂ ਨੇ ਵੀਰ ਜੀ, ਹੋਏ ਜਾਂਦੇ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇੱਕੀ ਮਾਡਲ ਅਲਟੋ ਆ ਵੀਰ ਜੀ ਇਹ, ਚੌਦਾਂ ਹਜ਼ਾਰ ਕੁੱਲ ਚੱਲੀ ਹੋਈ ਹੈ ਜੀ।
ਇੱਕੀ ਮਾਡਲ ਜੀ, ਕੁੱਲ ਚੌਦਾਂ ਹਜ਼ਾਰ ਜੀ।
ਹਾਂਜੀ, back camera, touch screen system ਸਾਰਾ ਕੁਝ ਲੱਗਿਆ ਹੋਇਆ ਜੀ ਇਹਦੇ ਵਿੱਚ, ਤੁਸੀਂ ਚੈੱਕ ਕਰਾ ਸਕਦੇ ਹੋ।
ਠੀਕ ਹੈ ਜੀ।
Double air bag, V X I optional, A B S ਬ੍ਰੇਕਾਂ ਵਾਲੀ।
ਇਹਦੇ ਵਿੱਚ ਤਾਂ ਸਕਰੀਨ ਹੀ ਬਹੁਤ ਬੜੀ ਲੱਗੀ ਹੋਈ ਹੈ ਨਾ ਜੀ।
ਹਾਂਜੀ ਹਾਂ, ਇਹ ਵੀਰੇ ਸਾਰਾ ਕੁਝ ਅਗਲੇ ਨੇ ਬਾਅਦ ਚੋਂ ਅਸੈਸਰੀ ਲਵਾਈ ਹੋਈ ਹੈ ਵੀਰੇ। ਰੇਂਜ ਰੋਵਰ ਹੈ ਜੀ।
ਇਹ ਤਾਂ ਵੀਰੇ ਝੋਟੇ ਹੀ ਗੱਡੀਆਂ ਨੇ।
ਹਾਂ,
ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਇਹਨੂੰ ਬਾਲੇ ਨਹੀਂ ਹੁੰਦੇ ਨਾਲੇ ਊਂ ਵੀ।
ਬਹੁਤ ਘੱਟ ਨੇ। ਹਾਂ, ਬਹੁਤ ਘੱਟ ਨੇ ਜੀ। ਇਹ ਸਾਡੇ ਕੋਲ ਕਸਟਮਰ ਨੇ ਕੋਈ ਸਾਡੇ ਖਾਸ, ਉਹਨਾਂ ਦੀ ਗੱਡੀ ਹੈ ਜੀ।
ਹਾਂਜੀ ਹਾਂਜੀ, ਘੱਟ ਵੀ। ਠੀਕ ਹੈ ਜੀ। ਇੱਧਰ ਆ ਗਈ
ਇਹ ਹੈਗੀ ਆ ਆਈ ਟਵੰਟੀ ਦੋ ਹਜ਼ਾਰ ਪੰਦਰਾਂ ਮਾਡਲ ਜੀ, ਪਹਿਲੇ ਨਾਂ ਦੀ ਕਾਰ ਆ ਵੀਰ ਜੀ, ਡੀਜ਼ਲ ਹੈ ਜੀ, ਸਪੋਰਟਸ ਮਾਡਲ ਆ ਇਹ।
ਦੋ ਹਜ਼ਾਰ ਪੰਦਰਾਂ ਮਾਡਲ ਜੀ। ਠੀਕ ਹੈ ਜੀ।
ਇੱਧਰ ਆਜੋ ਵੀਰੇ, ਆ ਜਿਪਸੀ ਖੜੀ ਹੈ ਜੀ। ਕੋਈ ਬੰਦੇ ਸ਼ੌਕੀਨ ਹੁੰਦੇ ਨੇ ਵੀ ਯਾਰ ਓਰੀਜਨਲ ਜਿਪਸੀ ਚਾਹੀਦੀ ਆ, ਫੋਰ ਬਾਈ ਫੋਰ
ਹਾਂਜੀ, ਇਹ ਤਾਂ ਮੰਨ ਕੇ ਚੱਲੋ ਜਿਹੜੇ ਬੰਦੇ ਸ਼ੌਕੀਨ ਨੇ ਉਹਨਾਂ ਵਾਸਤੇ ਹੀ ਹੈ।
ਪੈਟਰੋਲ ਹੈ ਜੀ ਇਹ ਓਰੀਜਨਲ, ਸਾਰੀ ਨਵੀਂ ਕਾਰ ਆ ਵੀਰੇ, ਫੋਰ ਬਾਈ ਫੋਰ ਹੈ ਜੀ।
ਠੀਕ ਹੈ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਜਿਹੜੀ ਆਪਣੀ ਅੱਜ ਦੀ ਵੀਡੀਓ ਹੋਣ ਵਾਲੀ ਹੈ ਉਹ ਹੋਣੀ ਆਪਣਾ ਗੱਡੀਆਂ ਦੇ ਉੱਪਰ, ਕਾਰਾਂ ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਗੱਡੀਆਂ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜਾ ਬੜਾ ਕਲੈਕਸ਼ਨ ਆ ਵੀਰ ਉਹਨਾਂ ਕੋਲ। ਤੇ ਆਪਣਾ ਨਾਲ ਬਾਈ ਜੀ ਨੇ, ਬਾਈ ਜੀ ਆਪਾਂ ਨੂੰ ਉਹਨਾਂ ਦੀ ਸਾਰੀ ਜਾਣਕਾਰੀ ਦੇਣਗੇ, ਰੇਟ, ਮਾਡਲ ਤੇ ਕੰਡੀਸ਼ਨ ਦੀ ਜਾਣਕਾਰੀ। ਬਾਈ ਜੀ, ਸਵਾਗਤ ਆਪਣੇ ਚੈਨਲ ਤੇ ਜੀ। ਬਾਈ, ਸਭ ਤੋਂ ਪਹਿਲਾਂ ਜਿਹੜਾ ਸ਼ੁਭ ਨਾਮ ਆ ਤੇ ਉਹ ਦੱਸ ਦਿਓ ਜੀ, ਤੇ ਨਾਲੇ ਜਿਹੜੀ ਆਪਣੀ ਮੇਨ ਮੋਟਰਸ ਆ ਇਹਦੀ ਲੋਕੇਸ਼ਨ ਦੱਸ ਦਿਓ।
ਵੀਰ ਜੀ ਆਪਣਾ ਜਿਹੜਾ ਕਾਰ ਬਾਜ਼ਾਰ ਆ, ਇਹਦਾ ਨਾਮ ਆ ਮੀਨ ਮੋਟਰ ਜੀ।
ਠੀਕ ਹੈ ਜੀ।
ਇਹ ਭਾਦਸੋਂ ਰੋਡ ਤੋਂ ਭਾਦਸੋਂ ਰੋਡ ਦੇ ਉੱਪਰ ਪੈਂਦਾ ਨਾਭੇ, ਹਾਂ ਨੇੜੇ ਪੈਂਦਾ ਲਵਾਣਾ ਕਰਮੂ ਪਿੰਡ।
ਨਾਭਾ ਭਾਦਸੋਂ ਰੋਡ ਤੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਇਧਰ ਵਾਲਾ ਨਾਭਾ ਤਾਂ ਥੋੜ੍ਹੀ ਰਹਿ ਜਾਂਦਾ ਹੋਊਗਾ ਨਾ ਜੀ?
ਨਾਭਾ ਰੋਡ ਤੋਂ ਵੀਰ ਜੀ ਲਾ ਕੇ ਚੱਲੋ ਵੀ ਆਪਾਂ ਜਦੋਂ ਭਾਦਸੋਂ ਤੋਂ ਨਾਭੇ ਨੂੰ ਜਾਂਦੇ ਹਾਂ, ਉਰੋਂ ਨਾਭਾ ਤਿੰਨ ਕੁ ਕਿਲੋਮੀਟਰ ਹੈ ਜੀ।
ਠੀਕ ਹੈ, ਠੀਕ ਹੈ। ਮੰਨ ਕੇ ਚਲੋ ਵੀ ਨਾਭੇ ਦੇ ਜਿਹੜੇ ਜਿਹੜਾ ਇਹਦੇ ਵਿੱਚ ਪੈ ਜਾਂਦਾ।
ਨਾਭੇ ਨਾਭਾ ਹੀ ਪੈਂਦਾ ਜੀ ਇਹਨੂੰ ਏਰੀਆ।
ਠੀਕ ਹੈ।
ਹਾਂਜੀ,
ਤੇ ਵੀਰ ਜੀ, ਆਪਾਂ ਕਿਹੜੀ ਗੱਡੀ ਤੋਂ ਸਟਾਰਟ ਕਰੀਏ ਅੱਜ?
ਗੱਡੀਆਂ ਵੀਰ ਜੀ ਆਪਣੇ ਕੋਲ ਸਾਰੀਆਂ ਹੀ ਖੜੀਆਂ ਨੇ, ਡੀਜ਼ਲ ਵੀ ਖੜੀਆਂ ਨੇ, ਪੈਟਰੋਲ ਵੀ ਖੜੀਆਂ ਨੇ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਆਪਣੇ ਕੋਲ ਦੋ ਹਜ਼ਾਰ ਪੰਦਰਾਂ ਮਾਡਲ ਸਵਿਫਟ ਖੜੀ ਹੈ ਜੀ ਇਹ।
ਠੀਕ ਹੈ ਜੀ।
ਇਹ ਦੂਜੇ ਨਾਂ ਦੀ ਕਾਰ ਆ ਵੀਰ ਜੀ।
ਦੂਜੇ ਨਾਲ ਦੀ ਕਾਰ ਆ ਜੀ।
ਹਾਂਜੀ, ਸਾਰੀ ਗੱਡੀ ਓਰੀਜਨਲ ਆ ਜੀ, ਤੇ ਨੱਬੇ ਬਾਨਵੇਂ ਹਜ਼ਾਰ ਓਰੀਜਨਲ ਚੱਲੀ ਹੋਈ ਆ, ਕੰਪਨੀ ਰਿਕਾਰਡ ਹੈ ਜੀ ਇਹਦਾ।
ਠੀਕ ਹੈ ਜੀ।
ਅਲਾਏ ਟਾਇਰ ਯੋਕੋਹਾਮਾ ਦੇ ਨਵੇਂ ਪਾਏ ਹੋਏ ਨੇ ਜੀ, ਇਹਦੇ ਟਾਇਰ ਦੇਖੋ।
ਠੀਕ ਹੈ ਜੀ, ਯੋਕੋਹਾਮਾ ਦੇ ਟਾਇਰ ਨੇ।
ਹਾਂ, ਤੇ
ਤੇ ਵੀਰ ਜੀ ਵਿੱਚੋਂ ਦਿਖਾ ਦਿਆ ਇੱਧਰ, ਇਹ ਜਿਵੇਂ ਸੀਟਾਂ ਸੂਟਾਂ ਮੈਨੂੰ ਲੈਦਰ ਜਿਹੀਆਂ ਹੋਈਆਂ ਉਹਦੇ ਵਿੱਚ ਨਾ ਜੀ।
ਸੀਟ ਸੂਟ ਕਵਰ ਸਾਰੇ ਲੈਦਰ ਦੇ ਪਏ ਹੋਏ ਨੇ ਜੀ।
ਠੀਕ ਹੈ ਜੀ।
ਕਸਟਮਰ ਦੀ ਕਾਰ ਆ,
ਤੇ
ਤੇ ਮਤਲਬ ਪੂਰੀ ਆਪਣੀ ਗਾਰੰਟੀ ਆ ਸਾਰੇ ਕਾਹੇ ਦੀ।
ਇੰਟੀਰੀਅਰ ਐਨ ਸਾਫ ਆ ਰਹੇ ਵਿੱਚ, ਸੀਟਾਂ ਪੈਣ ਵਧੀਆ ਨੇ।
ਹਾਂਜੀ ਹਾਂ ਹਾਂ
ਤੇ ਵੀਰ ਜੀ, ਇਹਦੀ ਕਿੰਨੀ ਡਿਮਾਂਡ ਆ, ਕਿੱਥੋਂ ਤੱਕ ਛੱਡੇਂਗੇ ਇਹਨੂੰ?
ਵੀਰ ਜੀ, ਇਹਦੀ ਡਿਮਾਂਡ ਕਰਦੇ ਨੇ ਚਾਰ ਲੱਖ ਅੱਸੀ ਹਜ਼ਾਰ ਰੁਪਇਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਨੈਗੋਸ਼ੀਏਬਲ ਰੇਟ ਜੋ ਵੀ ਹੋਊਗਾ ਆਪਾਂ ਨੂੰ ਚਾਰ ਸੱਠ ਪੈਂਹਠ ਉਹ ਮੌਕੇ ਤੇ ਹੋਊਗਾ ਜੀ, ਜਦੋਂ ਬੰਦਾ ਜਦੋਂ ਬੰਦਾ ਬੈਠ ਕੇ ਗੱਡੀ ਪਸੰਦ ਕਰਦਾ ਜੀ।
ਹਾਂਜੀ, ਬਾਕੀ ਬੈਠ ਕੇ ਪਸੰਦ ਕਰ ਸਕਦਾ, ਸਹੀ ਗੱਲ ਹੈ ਜੀ। ਤੇ ਦੂਜੇ ਨੰਬਰ ਤੇ ਆ ਗਈ ਵੀਰ ਜੀ।
ਦੂਜੇ ਨੰਬਰ ਤੇ ਆਜੋ ਵੀਰੇ, ਇਹ ਹੈਗੀ ਆ ਬਲੈਰੋ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ, ਦੂਜੇ ਨਾਂ ਦੀ ਕਾਰ ਆ ਵੀਰ ਜੀ।
ਠੀਕ ਹੈ ਜੀ। ਅਠਾਰਾਂ ਮਾਡਲ ਜੀ। ਠੀਕ ਹੈ ਜੀ, ਦੂਜੇ ਨਾਮ ਤੇ ਹੈ ਜੀ।
ਹਾਂ, ਟਾਇਰ ਲਾਏ ਦੇਖੋ ਪਏ ਹੋਏ ਨੇ ਜੀ, ਜਿਹੇ ਜਿਹੇ ਅੱਜ ਕੱਲ੍ਹ ਮੁੰਡੇ ਪਸੰਦ ਕਰਦੇ ਨੇ।
ਹਾਂ, ਇਹ ਚੌੜੇ ਟਾਇਰ ਨੇ ਜੀ।
ਹਾਂ, ਲੋਕਲ ਪਟਿਆਲੇ ਦਾ ਨੰਬਰ ਹੈ ਜੀ ਇਹਦਾ, ਤੇ ਇਹ ਵੀ ਲੱਖ ਕਿਲੋਮੀਟਰ ਚੱਲੀ ਹੋਈ ਹੈ ਜੀ।
ਠੀਕ ਹੈ ਜੀ। ਇਹ ਇੱਕ ਲੱਖ ਚੱਲੀ ਹੋਈ ਹੈ ਜੀ।
ਹਾਂਜੀ ਹਾਂ,
ਤੇ ਵਿੱਚੋਂ ਦਿਖਾ ਦੇ ਗੁਰਦੀਪ ਤਾਂ ਵਿੱਚੋਂ ਮਾਰਨ ਦੀ ਕੈਮਰਾ, ਸੀਟਾਂ ਸੁੱਟਾਂ ਵੀ ਅਜੇ ਵੀ ਐਨ ਵਿੱਚੋਂ ਵੀਰ।
ਵਿੱਚੋਂ ਦਿਖਾ ਦਿਓ ਵੀਰੇ ਖੋਲ ਕੇ। ਵੀਰ ਜੀ, ਆਲਮੋਸਟ ਸੀਟ ਸੂਟ ਕਵਰ ਤਾਂ ਦੇਖੋ ਸਾਰੀਆਂ ਕਾਰਾਂ ਦੇ ਕਸਟਮਰ ਪਵਾ ਕੇ ਹੀ ਰੱਖਦੇ ਨੇ, ਕੋਈ ਉਹ ਕਾਰ ਹੁੰਦੀ ਹੈ ਜਿਹਦੇ ਸੀਟ ਕਵਰ ਨਹੀਂ ਹੋਣਗੇ, ਵਧੀਆ ਨੇ ਆਲਮੋਸਟ ਕਾਰ।
ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਓ, ਫਿਗੋ ਖੜੀ ਆ ਆਪਣੇ ਕੋਲ।
ਇਹਦੇ ਤੁਹਾਨੂੰ ਵੀਰ ਜੀ, ਇਹਦੀ ਕੀਮਤ ਕਿੰਨੀ ਹੈ?
ਇਹਦਾ ਵੀਰ ਜੀ ਮੰਗਦੇ ਨੇ ਜੀ ਸੱਤ ਲੱਖ ਰੁਪਇਆ, ਮੌਕੇ ਤੇ ਹੈ ਜੀ ਸਾਢੇ ਸਾਢੇ ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ,
ਠੀਕ ਹੈ ਜੀ। ਸੱਤ ਲੱਖ ਡਿਮਾਂਡ ਹੈ, ਚਲੋ ਜਣੀ ਸਾਢੇ ਛੇ ਲੱਖ।
ਮੌਕੇ ਤੇ ਰੇਟ ਹੈ ਜੀ ਜੋ ਵੀ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਅਗਲੀ ਆ ਗਈ ਆਪਣੇ ਕੋਲ।
ਇਹ ਹੈਗੀ ਆ ਫਿਗੋ ਵੀਰ ਜੀ, ਦੋ ਹਜ਼ਾਰ ਦਸ ਮਾਡਲ ਆ, ਡੀਜ਼ਲ ਹੈ ਜੀ ਇਹ, ਪਹਿਲੇ ਨਾਂ ਦੀ ਕਾਰ ਹੈ ਜੀ ਇਹ, ਚੱਲੀ ਹੋਈ ਇੱਕ ਸਵਾ ਕੁ ਲੱਖ ਹੈ ਜੀ ਓਰੀਜਨਲ, ਟਾਇਰ ਸੀਟ ਦੇ ਨਵੇਂ ਪਏ ਹੋਏ ਨੇ ਇਹਦੇ।
ਠੀਕ ਹੈ ਜੀ, ਫਿਰ ਦੋ ਹਜ਼ਾਰ ਦਸ ਮਾਡਲ ਡੀਜ਼ਲ ਗੱਡੀ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਐਕਸੀਡੈਂਟ, ਕਾਪੀ ਕਾਗਜ਼ਾਂ ਦੀ ਤੇ ਇੰਜਨ ਗੇਅਰ ਦੀ ਆਪਣੀ ਸਾਰੀਆਂ ਗੱਡੀਆਂ ਦੀ ਗਾਰੰਟੀ ਹੋਊਗੀ, ਕੋਈ ਮਤਲਬ ਹਾਂ ਲਾਂਭੇ ਵਾਲੀ ਕੋਈ ਕਾਰ ਨਹੀਂ ਹੋਊ।
ਠੀਕ ਹੈ ਜੀ, ਵੀ ਐਕਸੀਡੈਂਟ ਨਹੀਂ ਗੱਡੀਆਂ ਹੋਣਗੀਆਂ
ਜੇ ਕੋਈ ਬੰਦਾ ਆਪਣੇ ਨਾਲ ਮਿਸਤਰੀ ਲਿਆ ਕੇ ਚੈੱਕ ਕਰਾਉਂਦਾ, ਸਾਨੂੰ ਕੋਈ ਇਤਰਾਜ਼ ਨਹੀਂ, ਕਰਾ ਸਕਦਾ ਜੀ, ਸਾਨੂੰ ਤਸੱਲੀ ਕਰਕੇ ਲਿਜਾਵੇ ਜੀ, ਆਪਾਂ ਨੂੰ ਕੋਈ ਵਹਿਮ ਨਹੀਂ ਵੀ ਸਾਡੇ ਕਾਰ ਬਾਜ਼ਾਰ 'ਚ ਕਾਰ ਖੜੀ ਆ, ਅਸੀਂ ਕਹੀਏ ਵੀ ਅਸੀਂ ਤਾਂ ਯਾਰ ਚੈੱਕ ਨਹੀਂ ਕਰਾਉਣ ਦਿੰਦੇ, ਸਾਨੂੰ ਕੋਈ ਇਤਰਾਜ਼ ਨਹੀਂ,
ਵੀ ਹੁਣ ਕਰਾ ਸਕਦਾ ਚੈੱਕ, ਤਸੱਲੀ ਕਰਕੇ ਲਿਜਾ ਸਕਦਾ। ਠੀਕ ਹੈ, ਠੀਕ। ਹਾਂਜੀ ਹਾਂਜੀ, ਠੀਕ ਹੈ ਜੀ। ਵੀ ਜਿਵੇਂ ਮਰਜ਼ੀ ਕਰਕੇ ਉਹਦਾ ਤਸੱਲੀ ਕਰ ਸਕਦਾ ਬੰਦਾ, ਚਲਾ ਕੇ ਦੇਖ ਲਵੇ, ਚੈੱਕ ਕਰਾ ਲਵੇ,
ਤਸੱਲੀ ਕਰ ਸਕਦਾ ਜੀ ਸਾਡੇ ਨਾਲ। ਹਾਂ, ਸਾਡੇ ਨਾਲ ਬਾਅਦ ਚੋਂ ਡੀਲ ਕਰੇ ਅਗਲਾ, ਪਹਿਲਾਂ ਆਪਣੀ ਤਸੱਲੀ ਕਰੇ।
ਪਹਿਲਾਂ ਤਸੱਲੀ ਕਰੇ। ਠੀਕ ਹੈ ਜੀ। ਤੇ ਵੀਰੇ, ਕਿੰਨੇ ਦੀ ਦੇਂਗੇ ਗੱਡੀ?
ਵੀਰ ਜੀ, ਇਹ ਕਾਰ ਆਪਾਂ ਇਹ ਸਵਾ ਲੱਖ ਰੁਪਏ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਸਵਾ ਲੱਖ ਰੁਪਏ ਦੀ।
ਹਾਂਜੀ ਹਾਂ,
ਠੀਕ ਹੈ, ਠੀਕ ਹੈ ਜੀ। ਤੇ ਅਗਲੀ ਆ ਗਈ ਆਪਣੇ ਕੋਲ।
ਪੋਲੋ ਆ ਵੀਰ ਜੀ, ਇਹ ਵੀ ਡੀਜ਼ਲ ਆ ਜੀ, ਚਾਰ ਸਿਲੰਡਰ ਇੰਜਨ ਵਾਲੀ ਆ, ਨਵੇਂ ਵਾਲੀ ਜੀ ਇਹ, ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ ਇਹ, ਤੇ ਹਾਂ ਪਹਿਲੇ ਨਾਂ ਦੀ ਕਾਰ ਆ ਵੀਰੇ।
ਠੀਕ ਹੈ ਜੀ, ਇਹ ਵੀ ਠੀਕ ਹੈ ਜੀ। ਚੌਦਾਂ ਮਾਡਲ ਜੀ। ਗੱਡੀ ਵਿੱਚੋਂ ਦਿਖਾ ਗੱਡੀ
ਕਾਰ ਚੈੱਕ ਕਰਾ ਲਓ ਵੀਰੇ, ਐਨ ਕੋਈ ਮਤਲਬ
ਜਿਹੜੀ ਪੂਰੀ ਵਿੱਚੋਂ ਡੀਜ਼ਲ ਵਧੀਆ ਐਨ ਸਾਫ ਸੁਥਰਾ ਜੀ।
ਇੰਟੀਰੀਅਰ ਵਾਈਜ਼ ਬਿਲਕੁਲ ਨਵੀਆਂ ਨੇ ਵੀਰੇ ਸਾਰੀਆਂ ਕਾਰਾਂ, ਕੋਈ ਮਤਲਬ ਕਿਸੇ ਗੱਡੀ 'ਚ ਕੋਈ ਉਹ ਨਹੀਂ ਹੈਗੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੇ
ਇੰਸ਼ੋਰੈਂਸ ਇਹਦੀ ਵੀ ਹੈਗੀ ਹੈ ਜੀ।
ਇਹਦੀ ਵੀ ਸਭ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਹਾਂਜੀ ਹਾਂ ਵੀਰੇ, ਬਿਲਕੁਲ ਜੀ। ਇਹ ਇੱਕ ਲੱਖ ਤਰਤਾਲੀ ਸੌ ਕਿਲੋਮੀਟਰ ਚੱਲੀ ਹੋਈ ਹੈ, ਓਰੀਜਨਲ ਮੀਟਰ ਹੈ ਜੀ, ਉੱਪਰ ਹੀ ਖੜਾ ਜੀ ਇਹਦੇ ਤੇ।
ਠੀਕ ਹੈ ਜੀ। ਇੱਕ ਲੱਖ ਚਾਰ ਹਜ਼ਾਰ ਤਿੰਨ ਸੌ ਹੈ ਜੀ।
ਹਾਂਜੀ ਹਾਂ ਬਿਲਕੁਲ ਜੀ।
ਤੇ ਕਿੰਨੇ ਦੀ ਆਪਣਾ ਗੱਡੀ ਦੇਵਾਂਗੇ?
ਵੀਰ ਜੀ ਦਾ ਚਾਰ ਲੱਖ ਰੁਪਏ ਡਿਮਾਂਡ ਕਰਦੇ, ਮੌਕੇ ਤੇ ਰੇਟ ਆ ਸਾਰੀਆਂ ਕਾਰਾਂ ਦਾ, ਜੋ ਡਿਮਾਂਡ ਆ ਉਹ ਤੁਹਾਨੂੰ ਦੱਸਦਾ।
ਠੀਕ ਹੈ, ਚਾਰ ਲੱਖ ਰੁਪਏ ਡਿਮਾਂਡ ਆ। ਠੀਕ ਹੈ, ਠੀਕ ਹੈ, ਹਾਂਜੀ, ਬਾਕੀ
ਬਾਕੀ ਜਿਹੜਾ ਵੀ ਕੋਈ ਕਸਟਮਰ ਜਿੱਦਾਂ ਦਾ ਵੀ ਆਊਗਾ ਤਾਂ ਆਪਾਂ ਉਹਦੇ ਮੁਤਾਬਕ ਜਿਹੋ ਜਿਹੀ ਕਾਰ ਪਸੰਦ ਕਰਨਗੇ, ਰੇਟ ਹੋ ਜੂ।
ਹਾਂਜੀ ਹਾਂਜੀ,
ਕੋਈ ਲੋਨ ਦੀ ਫੈਸਿਲਿਟੀ ਚਾਹੀਦੀ ਆ, ਲੋਨ ਦੀ ਫੈਸਿਲਿਟੀ ਸਾਰੀਆਂ ਕਾਰਾਂ ਦੇ ਉੱਪਰ ਅਵੇਲੇਬਲ ਆ ਬਿਲਕੁਲ ਜੀ, ਕਿਸੇ ਵੀ ਕਾਰ ਦਾ ਹੋਵੇ।
ਠੀਕ ਹੈ ਜੀ, ਲੋਨ ਵੀ ਕਰਵਾ ਦੇਂਗੇ ਉਹ। ਠੀਕ ਹੈ ਜੀ। ਇਹ ਲੋਨ ਵੀਰੇ ਫਿਰ ਕਿੰਨੇ ਮਾਡਲ ਤੱਕ ਕਰਵਾਉਂਦੇ ਆਪਾਂ?
ਹਾਂ, ਲੋਨ ਵੀਰ ਜੀ ਆਪਾਂ ਦੋ ਹਜ਼ਾਰ ਬਾਰਾਂ, ਦਸ ਮਾਡਲ ਦਾ ਵੀ ਕਰਾ ਦਾਂਗੇ ਕੁਝ।
ਠੀਕ ਹੈ ਜੀ, ਦਸ ਮਾਡਲ ਤੋਂ ਦਸ ਤੋਂ ਉੱਪਰ ਉੱਪਰ ਜਿਹੜੀ ਮਾਡਲ ਦਾ ਲੋਨ ਕਰਵਾ ਦਿਓ।
ਦਸ ਤੋਂ ਨੀਚੇ ਨਹੀਂ ਹੁੰਦਾ। ਹਾਂ, ਦਸ ਤੋਂ ਨੀਚੇ ਹੁੰਦਾ, ਪ੍ਰਾਈਵੇਟ ਫਾਈਨਾਂਸ ਹੁੰਦਾ ਯਾਰ, ਉਹ ਬਹੁਤ ਮਹਿੰਗਾ ਹੁੰਦਾ, ਕਸਟਮਰ ਨੂੰ ਝੱਲਿਆ ਨਹੀਂ ਜਾਂਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ।
ਇਹਦੇ ਨਾਲੋਂ ਬੈਸਟ ਆ ਵੀ ਆਪਾਂ ਬੈਂਕ ਤੋਂ ਕਰਾਓ।
ਇਹ ਸਰਕਾਰੀ ਬੈਂਕ ਤੋਂ ਕਰਾਉਣੇ ਆ ਜੀ?
ਬੈਂਕਾਂ ਤੋਂ ਕਰਾਉਣੇ ਆ ਵੀਰੇ, ਬੈਂਕਾਂ ਨਾਲ ਆਪਣਾ ਟਾਈ ਅਪ ਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ,
ਲੋਨ ਵੀ ਹੋਊਗਾ ਤੁਹਾਨੂੰ ਘੱਟ ਵਿਆਜ ਤੇ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਪ੍ਰਾਈਵੇਟ ਤਾਂ ਦੇਖੋ ਵਿਆਜ ਬਹੁਤ ਪੈਂਦਾ ਜੀ, ਤੇ ਆਪਾਂ ਕਸਟਮਰ ਨੂੰ ਵੀ ਮਾਰਨ ਵਾਲਾ ਕੰਮ ਹੋਣਾ ਚਾਹੀਦਾ।
ਹਾਂਜੀ ਹਾਂਜੀ, ਠੀਕ ਗੱਲ ਆ। ਠੀਕ ਹੈ, ਠੀਕ ਹੈ ਜੀ। ਤੇ
ਲੋਨ ਫੈਸਿਲਿਟੀ ਸਾਰੀਆਂ ਗੱਡੀਆਂ ਤੇ ਅਵੇਲੇਬਲ ਹੈ ਜੀ।
ਠੀਕ ਹੈ ਜੀ। ਬਾਕੀ ਬਾਈ ਉਹਨੂੰ ਕਹਿੰਦੇ ਵੀ ਲੋਨ ਵੀ ਅਸੀਂ ਕਰਵਾ ਦਾਂਗੇ, ਜਿਹੜੀ ਮਰਜ਼ੀ ਗੱਡੀ ਤੇ, ਦਸ ਮਾਡਲ ਤੋਂ ਉੱਪਰ ਹੋਣੀ ਚਾਹੀਦੀ ਹੈ ਵੀ ਸੱਤ ਇਹ ਆ। ਤੇ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ ਆ ਵੀਰ ਜੀ, ਇਹ ਦੂਜੇ ਨਾਂ ਦੀ ਕਾਰ ਆ, ਇੰਸ਼ੋਰੈਂਸ ਇਹਦੀ ਵੀ ਹੈਗੀ ਹੈ ਜੀ।
ਠੀਕ ਹੈ ਜੀ, ਇੰਸ਼ੋਰੈਂਸ ਇਹਦੀ ਵੀ ਹੈਗੀ ਹੈ।
ਠੀਕ ਹੈ ਜੀ। ਹਾਂਜੀ ਹਾਂ, ਐਕਸੀਡੈਂਟ ਦੀ ਸਾਰੀਆਂ ਗੱਡੀਆਂ ਦੀ ਸਾਡੀ ਗਾਰੰਟੀ ਹੈ, ਕੋਈ ਸਾਨੂੰ ਉਹ ਨਹੀਂ ਹੈਗਾ।
ਠੀਕ ਹੈ ਜੀ,
ਮਾੜਾ ਮੋਟੇ ਬੰਪਰ ਬੰਪਰ ਇਹਦੇ ਪੇਂਟ ਹੈਗੇ ਨੇ ਜੀ, ਤੇ ਮੇਜਰ ਕੁਛ ਨਹੀਂ ਹੈਗਾ ਜੀ।
ਠੀਕ ਹੈ ਜੀ। ਚਲੋ ਇੰਨਾ ਕੁ ਤਾਂ ਜਿਹੜੀ ਤਕਰੀਬਨ ਹੋ ਹੀ ਜਾਂਦਾ।
ਦੇਖੋ ਪੁਰਾਣੀਆਂ ਕਾਰਾਂ ਨੇ ਵੀਰ ਜੀ, ਹੋਏ ਜਾਂਦੇ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਆਪਾਂ ਨੂੰ ਇਹ ਆ ਵੀ ਆਪਾਂ ਦੱਸ ਕੇ ਦਵਾਂਗੇ ਜਿਹੜੀਆਂ ਗੱਡੀਆਂ ਜਿੱਥੋਂ ਪੈਂਦੀਆਂ।
ਠੀਕ ਹੈ ਜੀ। ਗੁਰਦੀਪ, ਵਿੱਚੋਂ ਦਿਖਾ ਦੇ ਇਹਨੂੰ ਗੱਡੀ ਨੂੰ। ਇਹ ਵੀ ਗੱਡੀ ਇੰਟੀਰੀਅਰ ਦੀ ਬੜੀ ਘੈਂਟ ਆ, ਸਾਫ ਸੁਥਰੀ ਕਾਰ ਆ। ਤੇ ਵੀਰੇ ਚੱਲੀ ਪਚਾਨਵੇਂ ਹਜ਼ਾਰ ਹੈ ਜੀ, ਨੱਬੇ ਪਚਾਨਵੇਂ ਹਜ਼ਾਰ ਚੱਲੀ ਵੀ ਹੈ।
ਇਹ। ਹਾਂ ਜੀ, ਨੱਬੇ ਪਚਾਨਵੇਂ ਹਜ਼ਾਰ ਚੱਲੀ
ਕਿਸੇ ਤੱਕ ਗੱਡੀ ਬਣੂਗੀ ਜੀ।
ਵੀਰ ਜੀ। ਇਹਦਾ ਕਾਰ ਦਾ ਤਿੰਨ ਲੱਖ ਸੱਠ ਹਜ਼ਾਰ ਰੁਪਏ ਮੰਗਦਾ, ਮੌਕੇ ਤੇ ਰੇਟ ਹੈ ਜੀ।
ਠੀਕ ਹੈ, ਬਾਕੀ ਮੌਕੇ ਤੇ ਨੈਗੋਸੀਏਬਲ ਪ੍ਰਾਈਸ ਆ ਆਪਣਾ।
ਹਾਂ ਜੋ ਬਿਲਕੁਲ ਬਿਲਕੁਲ ਨੈਗੋਸ਼ੀਏਬਲ ਹੈ, ਕੋਈ ਵੀ ਮਤਲਬ ਗੱਡੀ ਦਾ ਰੇਟ ਉਹ ਨਹੀਂ ਹੈਗਾ।
ਠੀਕ ਹੈ ਜੀ। ਤੇ ਇੱਕ ਇੱਧਰ ਖੜੀ ਆ, ਉਹ ਦਿਖਾ ਦਈਏ ਆਪਾਂ ਜੀ।
ਆਪਣੇ ਕੋਲ ਦੋ ਹਜ਼ਾਰ ਬਾਰਾਂ ਮਾਡਲ ਵਰਨਾ ਫਲੂਡਿਕ ਹੈ ਜੀ ਇਹ।
ਠੀਕ ਹੈ ਜੀ, ਦੋ ਹਜ਼ਾਰ
ਪਹਿਲੇ ਨੌ ਪਹਿਲੇ ਨੌ ਦੀ ਕਾਰ ਆ ਵੀਰੇ ਇਹ। ਚਾਰੇ ਟਾਇਰ ਯੂਕੋਮਾ ਦੇ ਨਵੇਂ ਪਏ ਹੋਏ ਨੇ ਜੀ ਇਹਦੇ, ਬ੍ਰਾਂਡ ਨਿਊ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਠੀਕ ਹੈ ਜੀ, ਬ੍ਰੈਂਡ ਨਿਊ ਟਾਇਰ ਨੇ।
ਹਾਂ, ਡਬਲ ਏਅਰ ਬੈਗ ਵਾਲੀ ਹੈ ਜੀ ਇਹ, ਐਸ ਐਕਸ।
ਠੀਕ ਹੈ ਜੀ, ਡਬਲ ਏਅਰ ਬੈਗ ਨੇ ਇਹਦੇ ਵਿੱਚ।
ਹਾਂਜੀ ਹਾਂਜੀ ਵੀਰ ਜੀ, ਹਾਂਜੀ। ਪਚਾਸੀ ਛਿਆਸੀ ਹਜ਼ਾਰ ਚੱਲੀ ਹੋਈ ਹੈ ਜੀ ਇਹ।
ਠੀਕ ਹੈ ਜੀ,
ਇੰਜਨ ਗੇਅਰ ਦੀ ਪੂਰੀ ਗਾਰੰਟੀ।
ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ।
ਹਾਂਜੀ ਹਾਂ,
ਤੇ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ ਹੈ ਜੀ ਵੀਰ ਜੀ ਇਹਦਾ, ਚਾਰ ਲੱਖ ਦਸ ਹਜ਼ਾਰ ਰੁਪਇਆ ਮੰਗਦੇ ਆ ਜੀ।
ਠੀਕ ਹੈ ਜੀ, ਚਾਰ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਚਲੋ ਮੌਕੇ ਤੇ ਹੋ ਜੂਗਾ ਜੀ।
ਹਾਂਜੀ, ਬਾਕੀ ਮੌਕੇ ਤੇ ਤੁਸੀਂ ਇਹਨੂੰ ਚੈੱਕ ਕਰਾ ਸਕਦੇ ਹੋ, ਸਾਰੀ ਗੱਡੀ ਐਨ ਬਿਲਕੁਲ ਓਕੇ ਆ।
ਤੁਸੀਂ ਚੰਗੀ ਤਰ੍ਹਾਂ ਦਿਖਾ ਦੇ ਗੱਡੀ।
ਮੈਂ
ਜਿਹੜੀ ਗੱਡੀ ਆਪਣੇ ਜਿੰਨੇ ਵੀ ਆਪਣੇ ਕੋਲ ਹੈਗੀਆਂ ਨੇ, ਸਾਰੀਆਂ ਸਾਫ ਸੁਥਰੀਆਂ ਗੱਡੀਆਂ ਨੇ।
ਸਾਰੇ ਸਾਫ ਸੁਥਰੀਆਂ ਨੇ ਵੀਰੇ, ਕੋਈ ਮਤਲਬ ਕੋਈ ਕੂੜਾ ਮਾਲ ਕੁਝ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਵੀ ਯਾਰ ਤਿਆਰ ਕਰੀਆਂ ਹੋਈਆਂ ਨੇ ਜਾਂ ਕੁਛ ਇਦਾਂ ਦਾ ਕੁਝ ਨਹੀਂ ਹੈਗਾ ਆਪਣੇ ਕੋਲ।
ਇਹ ਨਹੀਂ ਹੈਗਾ ਵੀ। ਹਾਂਜੀ ਹਾਂਜੀ, ਨਹੀਂ, ਗੱਡੀਆਂ ਦੇਖ ਕੇ ਲਿਜਾਣ ਵਾਲੀਆਂ ਨੇ ਜਿਹੜੀਆਂ ਇਹ ਹੈ ਵੀ ਜੇ ਕੋਈ ਬੰਦਾ ਆਉਂਦਾ ਏ ਤਾਂ ਗੱਡੀਆਂ ਪਸੰਦ ਆਉਣਗੀਆਂ ਬੰਦੇ ਨੂੰ।
ਹਾਂ ਬਿਲਕੁਲ। ਦੋ ਹਜ਼ਾਰ ਇੱਕੀ ਮਾਡਲ ਅਲਟੋ ਆ ਵੀਰ ਜੀ ਇਹ, ਚੌਦਾਂ ਹਜ਼ਾਰ ਕੁੱਲ ਚੱਲੀ ਹੋਈ ਹੈ ਜੀ।
ਇੱਕੀ ਮਾਡਲ ਜੀ, ਕੁੱਲ ਚੌਦਾਂ ਹਜ਼ਾਰ ਜੀ।
ਹਾਂਜੀ, back camera, touch screen system ਸਾਰਾ ਕੁਝ ਲੱਗਿਆ ਹੋਇਆ ਜੀ ਇਹਦੇ ਵਿੱਚ, ਤੁਸੀਂ ਚੈੱਕ ਕਰਾ ਸਕਦੇ ਹੋ।
ਠੀਕ ਹੈ ਜੀ।
Double air bag, V X I optional, A B S ਬ੍ਰੇਕਾਂ ਵਾਲੀ।
ਇਹਦੇ ਵਿੱਚ ਤਾਂ ਸਕਰੀਨ ਹੀ ਬਹੁਤ ਬੜੀ ਲੱਗੀ ਹੋਈ ਹੈ ਨਾ ਜੀ।
ਹਾਂਜੀ ਹਾਂ, ਇਹ ਵੀਰੇ ਸਾਰਾ ਕੁਝ ਅਗਲੇ ਨੇ ਬਾਅਦ ਚੋਂ ਅਸੈਸਰੀ ਲਵਾਈ ਹੋਈ ਹੈ ਜੀ।
ਠੀਕ ਹੈ, ਸਕਰੀਨ ਵਗੈਰਾ
Seat cover, screen, back camera, sensor ਸਾਰਾ ਕੁਝ ਬਾਅਦ ਚੋਂ ਲੱਗਿਆ ਹੋਇਆ ਜੀ।
ਆਖਰੀ ਦਿਖਾ ਦੇ ਵਿੱਚ ਟੈਲੀਵਿਜ਼ਨ ਲੱਗਿਆ ਹੋਇਆ ਇੱਕ ਤਰ੍ਹਾਂ ਦਾ, ਮੈਨੂੰ ਲੱਗਦਾ ਬਈ ਚੌਦਾਂ ਇੰਚੀ ਸਕਰੀਨ ਲੱਗੀ ਹੋਈ ਆ।
ਤੇ ਆ ਹਾਂ, ਬੈਕ ਤੇ ਕੈਮਰੇ, ਸੈਂਸਰ ਸਾਰਾ ਕੁਝ ਚੱਲਦਾ ਜੀ।
ਠੀਕ ਹੈ ਜੀ,
ਟੌਪ ਮਾਡਲ ਹੈ V X I optional.
Back ਤੇ ਕੈਮਰਾ ਲੱਗਿਆ ਹੋਇਆ ਹੈ ਜੀ, ਆ ਦੇਖੋ।
ਹਾਂਜੀ ਹਾਂ,
ਤੇ ਵੀਰੇ
ਇਹਦਾ ਵੀਰੇ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਮੰਗਦੇ ਆ ਜੀ, ਇਹ ਪੌਣੇ ਛੇ ਲੱਖ ਰੁਪਏ ਦੀ ਨਵੀਂ ਕਾਰ ਸੀ ਜੀ ਇਹ।
ਤਿੰਨ ਨੱਬੇ ਦੀ ਬਣ ਰਹੀ ਆ ਵੀ ਫੁੱਲੀ ਫੀਚਰ ਵਾਲੀ ਗੱਡੀ ਹੈ ਜੀ।
ਮੌਕੇ ਤੇ ਹੋਰ ਨੈਗੋਸ਼ੀਏਬਲ ਰੇਟ ਹੈ ਇਹਦੇ ਵਿੱਚ, ਕੋਈ ਮਤਲਬ ਇਹ ਨਹੀਂ ਵੀ ਤਿੰਨ ਨੱਬੇ ਦੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂ,
ਤਿੰਨ ਨੱਬੇ ਦੀ ਵੀਰੋ ਫੁੱਲ ਫੀਚਰ ਨੇ ਗੱਡੀ ਦੇ ਵਿੱਚ, ਸਕਰੀਨਾਂ ਸਕਰੂਨਾਂ ਲੱਗੀਆਂ ਹੋਈਆਂ ਨੇ। ਤੇ ਵੀਰੇ
ਕੋਈ ਬੰਦਾ ਤੁਹਾਡੀ ਵੀਡੀਓ ਦੇਖ ਕੇ ਤੁਹਾਡਾ ਨਾਮ ਲੈ ਕੇ ਸਪੈਸ਼ਲ ਆਉਂਦਾ ਸਾਡੇ ਕਰਕੇ, ਅਸੀਂ ਉਹਨੂੰ ਦਸ ਹਜ਼ਾਰ ਰੁਪਏ ਗੱਡੀ ਹੋਰ ਘਟਾਵਾਂਗੇ।
ਲਓ ਬਾਈ ਕਹਿੰਦਾ ਵੀ ਜੇ ਸਾਡੇ ਚੈਨਲ ਦਾ ਤੁਸੀਂ ਆ ਕੇ ਨਾਮ ਲੈਂਦੇ ਹੋ ਤਾਂ ਸਕਰੀਨ ਸ਼ਾਟ ਦਿਖਾ ਦਿਓ, ਦਸ ਹਜ਼ਾਰ ਰੁਪਏ ਸਿੱਧਾ ਹੀ ਛੂਟ ਹੋ ਜੂ।
ਹਾਂ ਹਾਂ, ਜਿਹਦੇ ਨਾਲ ਤੁਹਾਡਾ ਵੀ ਕੋਈ ਅਗਲਾ ਮਾਣ ਕਰੇ, ਅਸੀਂ ਦਸ ਹਜ਼ਾਰ ਰੁਪਏ ਗੱਡੀ ਮਗਰ, ਹਰੇਕ ਗੱਡੀ ਮਗਰ ਮੈਂ ਰੇਟ ਘਟਾ ਦੂੰ ਜੋ ਰੇਟ ਮੈਂ ਮੰਗ ਰਿਹਾ।
ਠੀਕ ਹੈ, ਠੀਕ ਹੈ ਜੀ। ਦਸ ਹਜ਼ਾਰ ਰੁਪਇਆ ਆ ਜਾਣੇ ਆਪਣੇ ਚੈਨਲ ਦੇ ਨਾਂ ਤੇ।
ਜਿੱਥੇ ਮਰਜ਼ੀ ਅੱਗੇ ਅਗਲਾ ਕਹੇ ਜੀ, ਮੈਂ ਦਸ ਹਜ਼ਾਰ ਰੁਪਏ ਰੇਟ ਘਟਾ ਦੂੰਗਾ।
ਠੀਕ ਹੈ, ਠੀਕ ਹੈ ਜੀ। ਤੇ ਅਗਲੀ ਵੀਰੇ ਇਹ ਗੱਡੀ
ਦੋ ਹਜ਼ਾਰ ਬਾਰਾਂ ਮਾਡਲ ਡਿਜ਼ਾਇਰ ਹੈ ਜੀ, ਪਹਿਲੇ ਨਾਂ ਦੀ ਆ ਵੀਰੇ।
ਦੋ ਹਜ਼ਾਰ ਬਾਰਾਂ ਮਾਡਲ, ਪਹਿਲੇ ਨਾਮ ਦੀ ਡਿਜ਼ਾਇਰ ਹੈ।
ਹਾਂਜੀ ਵੀਰੇ, ਬੌਂਟ ਖੋਲ ਕੇ ਦਿਖਾ ਸਕਦੇ ਹੋ, ਜਮਾ ਨਵਾਂ ਇੰਜਨ ਗੇਅਰ ਹੈ ਜੀ ਇਹਦਾ, ਪਹਿਲੇ ਨਾਂ ਦੀ, ਬੀਮਾ ਇਹਦਾ ਵੀ ਹੈਗਾ ਵੀਰ ਜੀ। ਟਾਇਰ ਚਾਰੇ ਸੀਟ ਦੇ ਨਵੇਂ ਨੇ, ਚੈੱਕ ਕਰਵਾ ਦਿਓ। ਇੰਜਨ ਗੇਅਰ ਦੀ ਸਾਫ਼ ਆ, ਕੋਈ ਲੱਗੀ ਵੱਜੀ ਕਾਰ ਨਹੀਂ ਹੈਗੀ,
ਤੇ ਤੁਸੀਂ ਵਿੱਚੋਂ ਦੇਖੋ ਵੀ ਇੰਜਣ ਬਿਲਕੁਲ ਐ ਕੰਚ ਵਰਗਾ ਪਿਆ, ਇਹ ਨਹੀਂ ਹੈ ਜਦੋਂ।
ਕੋਈ ਖੋਲੀ ਵੀ ਨਹੀਂ, ਕੋਈ ਲੀਕਿੰਗ ਨਹੀਂ, ਕੁਛ ਨਹੀਂ ਹੈਗਾ ਜੀ ਕਾਰ ਦੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਬਿਲਕੁਲ ਸਾਫ ਸੁਥਰੇ। ਤੇ ਨੱਬੇ ਹਜ਼ਾਰ ਚੱਲੀ ਹੈ ਵੀਰ ਜੀ ਹੈ।
ਹਾਂਜੀ ਹਾਂ ਵੀਰ ਜੀ।
ਤੇ ਬਣੂਗੀ ਕਿੰਨੇ ਦੀ ਇਹ?
ਵੀਰ ਜੀ, ਇਹਦਾ ਆਪਾਂ ਰੇਟ ਰੱਖਿਆ ਹੋਇਆ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਜੀ, ਮੌਕੇ ਤੇ ਰੇਟ ਹੈ ਜੀ ਇਹਦਾ ਜੋ ਵੀ ਹੈ ਮੌਕੇ ਤੇ ਜੀ।
ਠੀਕ ਹੈ ਜੀ, ਬਾਕੀ ਮੌਕੇ ਤੇ ਹੋ ਜੂਗਾ ਜੀ।
ਪੀਬੀ ਨੰਬਰ ਦੀਆਂ ਕਾਰਾਂ ਨੇ ਸਾਰੀਆਂ, ਕੋਈ ਦਿੱਲੀ ਨੰਬਰ, ਕੋਈ ਐਚ ਆਰ ਨੰਬਰ ਕੋਈ ਨਹੀਂ ਹੈਗੀ ਸਾਡੇ ਕੋਲ।
ਠੀਕ ਹੈ, ਸਾਰੀਆਂ ਗੱਡੀਆਂ ਨੇ ਪੰਜਾਬ ਨੰਬਰ ਦੀਆਂ।
ਮਤਲਬ ਜਿੰਨੀਆਂ ਕਾਰਾਂ ਨੇ ਪੀਬੀ ਨੰਬਰ ਦੀਆਂ ਨੇ, ਜੇ ਕੋਈ ਐਚ ਆਰ ਨੰਬਰ ਦੀ ਕਾਰ ਹੈਗੀ ਆ ਤਾਂ ਉਹ ਆ ਜਿਹੜੀ ਕਸਟਮਰ ਦੀ ਖੁਦ ਸਾਡੇ ਨਾਲ ਡੀਲ ਵਾ ਸਿੱਧੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਫਲਾਣੇ ਤੋਂ ਐਨਓਸੀ ਮਿਲ ਜੂਗੀ ਜਾਂ ਹੋਰ ਹੋ ਜੂ, ਇਹੋ ਜਿਹਾ ਕੁਝ ਨਹੀਂ ਹੈਗਾ ਵੀਰੇ ਸਾਡੇ ਕੋਲ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆਹ ਕਰੋਲਾ ਖੜੀ ਹੈ ਵੀਰੇ ਆਪਣੇ ਕੋਲ, ਅਲਟਿਸ ਬਹੁਤ ਘੱਟ ਮਿਲਦੀ ਹੈ ਇਹ ਕਾਰ ਲੋਕਾਂ ਨੂੰ, ਡੀਜ਼ਲ।
ਤੇ ਤੁਸੀਂ ਆਹ ਦੇਖ ਸਕਦੇ ਹੋ ਵੀ ਇਹ ਤਾਂ ਗੱਡੀ
ਵੀਰ ਜੀ ਚੈੱਕ ਕਰਾ ਸਕਦੇ ਹੋ, ਇਹ ਬਹੁਤ ਘੱਟ ਮਿਲਦੀ ਆ ਕਾਰ ਤੁਹਾਨੂੰ।
ਵਿੱਚੋਂ ਕਰਦੀ ਮੇਰਾ ਇੰਟੀਰੀਅਰ ਦਿਖਾ ਵੀ ਕਿੰਨੀ ਸੋਹਣੀ ਸਾਫ ਸੁਥਰੀ ਗੱਡੀ ਹੈ। ਵਿੱਚੋਂ ਤਾਂ ਵੀਰੇ ਗੱਡੀ ਕੰਚ ਵਰਗੀ ਪਈ ਹੈ, ਦਿਲ ਖੁਸ਼ ਹੁੰਦਾ ਦੇਖ ਕੇ।
ਹਾਂਜੀ,
ਤੇ ਟਾਇਰ ਟੂਰ ਵੀ ਇਹਦੇ ਸੋਹਣੇ ਨੇ ਬੜੇ।
ਤੇ ਨਵੇਂ ਨੇ ਜੀ ਟਾਇਰ, ਬ੍ਰਿਜਸਟੋਨ ਦੇ ਟਾਇਰ ਲੱਗੇ ਹੋਏ ਨੇ। ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰ ਜੀ, ਸੋਲਾਂ ਦੀ ਰਜਿਸਟ੍ਰੇਸ਼ਨ ਹੈ ਇਹਦੀ ਕਾਪੀ ਦੀ।
ਠੀਕ ਹੈ ਜੀ।
ਸਾਢੇ ਸੱਤ ਲੱਖ ਰੁਪਏ ਡਿਮਾਂਡ ਹੈ ਵੀਰੇ, ਚੱਲੀ ਹੋਈ ਹੈ ਕੁੱਲ ਨੱਬੇ ਬਾਨਵੇਂ ਹਜ਼ਾਰ ਆ, ਫਸਟ ਪਾਰਟੀ ਦੀ ਕਾਰ ਹੈ ਜੀ,
ਹਾਂਜੀ, ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਓਰੀਜਨਲ ਚੱਲੀ ਹੋਈ ਹੈ ਜੀ। ਹਾਂਜੀ,
ਠੀਕ ਹੈ ਜੀ। ਤੇ ਬਣੂਗੀ ਕਿੰਨੇ ਜੀ?
ਸਾਢੇ ਸੱਤ ਲੱਖ ਰੁਪਏ ਮੰਗਦੇ ਆ ਵੀਰੇ, ਬਾਕੀ ਮੌਕੇ ਤੇ ਰੇਟ ਹੈ ਜੀ ਇਹਦਾ ਜੋ ਵੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਜਦੋਂ ਕਸਟਮਰ ਆ ਕੇ ਕੋਈ ਪਸੰਦ ਕਰਦਾ ਕਾਰ ਤਾਂ ਮੌਕੇ ਤੇ ਆਪਾਂ ਰੇਟ ਕਰਾਂਗੇ ਜੀ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ। ਤੇ ਅਗਲੀ ਇੱਧਰ ਆ ਗਈ
ਇਹ ਹੈਗੀ ਆ ਆਈ ਟਵੰਟੀ ਦੋ ਹਜ਼ਾਰ ਪੰਦਰਾਂ ਮਾਡਲ ਜੀ, ਪਹਿਲੇ ਨਾਂ ਦੀ ਕਾਰ ਆ ਵੀਰ ਜੀ, ਡੀਜ਼ਲ ਹੈ ਜੀ, ਸਪੋਰਟਸ ਮਾਡਲ ਆ ਇਹ।
ਦੋ ਹਜ਼ਾਰ ਪੰਦਰਾਂ ਮਾਡਲ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਸਪੋਰਟਸ ਵੀਰੇ, ਬੈਕ ਕੈਮਰਾ ਵਗੈਰਾ ਇਹਦੇ 'ਚ ਵੀ ਸਾਰਾ ਕੁਝ ਆਉਂਦਾ ਜੀ ਕੰਪਨੀ ਵੱਲੋਂ, ਤੁਸੀਂ ਚੈੱਕ ਕਰਾ ਸਕਦੇ ਹੋ ਵੀਰੇ, ਕੰਪਨੀ ਵੱਲੋਂ ਇਹਦੇ 'ਚ ਬੈਕ ਕੈਮਰਾ ਵਗੈਰਾ ਸਾਰਾ ਕੁਝ ਆਉਂਦਾ ਜੀ।
ਇਹ ਸਪੋਰਟਸ ਮਾਡਲ ਦੇ ਵਿੱਚ ਆ ਗਈ ਹੈ ਜੀ। ਇਹ ਫਿਰ ਵੀਰੇ ਠੀਕ ਹੈ ਜੀ, ਸਾਰਾ ਬੈਕ ਕੈਮਰਾ ਇਹ।
ਹਾਂਜੀ, ਦੋ ਏਅਰ ਬੈਗ ਨੇ ਜੀ, ਸਪੋਰਟਸ ਮਾਡਲ ਆ, ਡੀਜ਼ਲ ਆ ਵੀਰੇ, ਡਬਲ ਏਅਰ ਬੈਗ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ। ਡਬਲ ਏਅਰ ਬੈਗ ਨੇ ਹੈ ਜੀ। ਤੇ ਡੀਜ਼ਲ ਦੀ ਵੀ ਦਿਖਾ ਦੇ ਜੀ, ਬੜਾ ਸੋਹਣਾ ਏ।
ਹਾਂ ਵੀਰੇ, ਤੁਸੀਂ ਚੈੱਕ ਕਰਾ ਦਿਓ
ਤੇ ਚੈੱਕ ਕਰਾ ਦੇ। ਇਹ ਚੱਲੀ ਵੀ ਕਿੰਨੀ ਆ ਵੀਰੇ?
ਵੀਰੇ, ਚੱਲੀ ਵੀ ਬਿਆਸੀ ਤਿਰਾਸੀ ਹਜ਼ਾਰ ਆ ਜੀ ਇਹ।
ਠੀਕ ਹੈ ਜੀ, ਬਿਆਸੀ ਚੁਰਾਸੀ ਹਜ਼ਾਰ ਚੱਲੀ ਹੋਈ ਹੈ।
ਹਾਂਜੀ,
ਬਾਕੀ ਕਿੰਨੇ ਦੀ ਬਣੂਗੀ ਇਹ?
ਵੀਰ ਜੀ, ਇਹਦਾ ਆਪਾਂ ਮੰਗਦੇ ਆ ਪੰਜ ਲੱਖ ਪੈਂਤੀ ਹਜ਼ਾਰ ਰੁਪਈਆ।
ਪੰਜ ਪੈਂਤੀ ਮੰਗਦੇ ਆ।
ਬਾਕੀ ਮੌਕੇ ਤੇ ਰੇਟ ਹੈ ਜੀ, ਸਵਾ ਕੁ ਪੰਜ ਲੱਖ ਰੁਪਏ ਦੀ ਕਾਰ ਦੇਣ ਦੇ ਆਪਾਂ ਇੱਛੁਕ ਆ ਵੀਰੇ। ਕੋਈ ਆ ਕੇ ਤੁਹਾਡਾ ਨਾਮ ਲੈਂਦਾ, ਆਪਾਂ ਦਸ ਹਜ਼ਾਰ ਹੋਰ ਘਟਾ ਦਾਂਗੇ।
ਠੀਕ ਹੈ, ਠੀਕ ਹੈ ਜੀ।
ਤੇ ਇੱਧਰ ਆਜੋ ਵੀਰੇ, ਆ ਜਿਪਸੀ ਖੜੀ ਹੈ ਜੀ। ਕੋਈ ਬੰਦੇ ਸ਼ੌਕੀਨ ਹੁੰਦੇ ਨੇ ਵੀ ਯਾਰ ਓਰੀਜਨਲ ਜਿਪਸੀ ਚਾਹੀਦੀ ਆ, ਫੋਰ ਬਾਈ ਫੋਰ।
ਹਾਂਜੀ, ਇਹ ਤਾਂ ਮੰਨ ਕੇ ਚੱਲੋ ਜਿਹੜੇ ਬੰਦੇ ਸ਼ੌਕੀਨ ਨੇ ਉਹਨਾਂ ਵਾਸਤੇ ਹੀ ਹੈ।
ਪੈਟਰੋਲ ਹੈ ਜੀ ਇਹ ਓਰੀਜਨਲ, ਸਾਰੀ ਨਵੀਂ ਕਾਰ ਆ ਵੀਰੇ।
ਠੀਕ ਹੈ, ਠੀਕ ਹੈ ਜੀ।
ਫੋਰ ਬਾਈ ਫੋਰ ਹੈ ਜੀ।
ਫੋਰ ਬਾਈ ਫੋਰ ਦੇ ਵਿੱਚ ਹੈ ਜੀ।
ਫੋਰ ਹੈ ਜੀ, ਹਾਂ, ਕੰਪਨੀ ਵੱਲੋਂ ਫੋਰ ਬਾਈ ਫੋਰ ਆਉਂਦੀਆਂ ਨੇ ਜੀ ਇਹ।
ਕੰਪਨੀ ਵੱਲੋਂ ਆਉਂਦੀ ਹੈ ਜੀ।
ਹਾਂਜੀ, ਸਾਰੀ ਓਰੀਜਨਲ ਆ ਵੀਰੇ, ਗਾਰੰਟੀ ਆ ਓਰੀਜਨਲ ਦੀ, ਕਾਪੀ ਪਾਸ ਹੋਈ ਵੀ ਹੈ ਜੀ ਇਹਦੀ, ਸਤਾਈ ਤੱਕ ਪਾਸਿੰਗ ਆ।
ਠੀਕ ਹੈ ਜੀ। ਢਾਈ ਲੱਖ ਪਾਸ ਹੈ ਜੀ।
ਛੇ ਮਾਡਲ ਹੈ ਜੀ, ਸਾਰੀ ਓਰੀਜਨਲ, ਨਵਾਂ ਏਸੀ, ਸਾਰਾ ਕੁਝ ਨਵਾਂ, ਪਾਵਰ ਸਟੀਅਰਿੰਗ ਇਹ 'ਚ ਲੱਗਿਆ ਹੋਇਆ ਜੀ।
ਠੀਕ ਹੈ ਜੀ। ਉਹਦਾ ਟਾਇਰ ਵੀ ਬਿਲਕੁਲ ਨਵੇਂ ਨੇ ਹੈ ਜੀ, ਬ੍ਰਾਂਡ ਨਿਊ ਟਾਇਰ ਨੇ ਬਿਲਕੁਲ ਸਾਰੇ।
ਟਾਇਰ ਬਿਲਕੁਲ ਬ੍ਰਾਂਡ ਨਿਊ ਨੇ ਵੀਰੇ, ਜ਼ੋਰ ਮਾਰ ਕੇ ਪੰਜ ਹਜ਼ਾਰ ਕਿਲੋਮੀਟਰ ਚੱਲੇ ਹੋਏ ਨੇ ਜੀ।
ਠੀਕ ਹੈ ਜੀ। ਛੇ ਮਾਡਲ ਤੇ ਵੀਰੇ ਕਿੰਨੇ ਦੀ ਬਣੂਗੀ?
ਵੀਰੇ, ਇਹ ਕਾਰ ਆਪਾਂ ਸਾਢੇ ਚਾਰ ਲੱਖ ਰੁਪਏ ਦੀ ਦੇਵਾਂਗੇ ਜੀ।
ਵੈਸੇ ਇਹ ਗੱਡੀਆਂ ਜਿਹੜੇ ਬੰਦੇ ਸ਼ੌਕੀਨ ਨੇ ਉਹਨਾਂ ਵਾਸਤੇ ਨੇ, ਕਿਉਂਕਿ ਉਹੀ ਜਿਹੜੇ ਬੰਦੇ
ਉਹਨਾਂ ਵਾਸਤੇ ਨੇ ਵੀਰੇ, ਜਿਹਨੇ ਮਤਲਬ ਦੇਖੋ ਸ਼ੌਂਕ ਨੂੰ ਦਾ ਕੋਈ ਮੁੱਲ ਨਹੀਂ ਹੈਗਾ, ਉਹ ਕਾਰਾਂ ਨੇ ਵੀਰੇ।
ਸ਼ੌਕ ਦਾ ਕੋਈ ਮੁੱਲ ਨਹੀਂ। ਸਹੀ ਗੱਲ ਹੈ ਜੀ।
ਤੇ ਅੱਗੇ ਆ ਜਾਓ, ਪੈਟਰੋਲ ਵੀਰੇ, ਆਹ ਕਾਰ ਵੀ ਪੈਟਰੋਲ ਆਪਣੇ ਕੋਲ ਪੰਦਰਾਂ ਮਾਡਲ ਡਿਜ਼ਾਇਰ।
ਠੀਕ ਹੈ ਜੀ, ਡਿਜ਼ਾਇਰ ਪੰਦਰਾਂ।
ਤੁਸੀਂ ਪਹਿਲਾਂ ਦੇਖੀ ਹੋਊਗੀ, ਉਹ ਡੀਜ਼ਲ ਦੀ ਜੀ ਬਾਰਾਂ ਮਾਡਲ, ਇਹ ਪੰਦਰਾਂ ਮਾਡਲ ਪੈਟਰੋਲ ਹੈ ਜੀ, ਵੀ ਐਕਸ ਆਈ ਜੀ, ਪਹਿਲੇ ਨਾਂ ਦੀ, ਪਟਿਆਲੇ ਦਾ ਨੰਬਰ ਆ ਵੀਰੇ।
ਠੀਕ ਹੈ ਜੀ। ਪੰਦਰਾਂ ਮਾਡਲ।
ਸਾਢੇ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਅਸੀਂ।
ਤੇ ਵੀਰੇ ਜਿਵੇਂ ਪੰਦਰਾਂ ਜਿਵੇਂ ਪੈਟਰੋਲ ਦੇ ਵਿੱਚ ਨੇ, ਫਿਰ ਇਹਨਾਂ ਦੀ ਪਾਸਿੰਗ ਕਿੰਨੇ ਸਾਲ ਦੀ ਹੁੰਦੀ ਹੈ?
ਹਾਂਜੀ, ਇਹਨਾਂ ਦੀ ਵੀ ਪੰਦਰਾਂ ਸਾਲ ਦੀ ਆ ਵੀਰੇ, ਪੱਚੀ, ਹਾਂ, ਪੰਦਰਾਂ ਤੋਂ ਪੰਦਰਾਂ ਤੀਹ ਤੱਕ ਹੋ ਗਈ ਜੀ।
ਇਹਦੀ ਇਹਦੀ ਤੀਹ ਤੱਕ ਹੈ ਜੀ।
ਹਾਂਜੀ, ਤੇ ਇਹ ਤਾਂ ਦਿੱਲੀ ਵੀ ਜਾ ਸਕਦੇ ਨੇ ਵੀਰੇ, ਦਿੱਲੀ ਵੀ ਰੋਕ ਨਹੀਂ ਹੈਗੀ ਇਹਨਾਂ ਨੂੰ ਤਾਂ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਦਿੱਲੀ ਵੀ ਜਿਵੇਂ ਮਰਜ਼ੀ ਲੈ ਜਾਓ।
ਹਾਂਜੀ, ਜਿਵੇਂ ਮਰਜ਼ੀ ਲੈ ਜਾਓ ਜੀ ਵੀਰ ਜੀ।
ਹਾਂ, ਕਿੰਨੇ ਦੀ ਦੱਸੀ ਆਪਣੇ, ਕਿੰਨੇ ਦੀ ਬਣੂ?
ਵੀਰ ਜੀ, ਸਾਢੇ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ, ਸਾਢੇ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ।
ਤੇ ਇੱਕ ਗੱਡੀ ਇੱਧਰ ਦਿਖਾਉਣੇ ਤੁਹਾਨੂੰ।
ਵੀਰੇ, ਰੇਂਜ ਰੋਵਰ ਹੈ ਜੀ।
ਇਹ ਤਾਂ ਵੀਰੇ ਝੋਟੇ ਹੀ ਗੱਡੀਆਂ ਨੇ।
ਹਾਂ,
ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਤਾਂ ਇਹਨੂੰ ਬਾਲੇ ਨੇ ਇਹਦੇ ਨਾਲੇ ਊਂ ਵੀ।
ਬਹੁਤ ਘੱਟ ਨੇ। ਹਾਂ, ਬਹੁਤ ਘੱਟ ਨੇ ਜੀ। ਇਹ ਸਾਡੇ ਕੋਲ ਕਸਟਮਰ ਨੇ ਕੋਈ ਸਾਡੇ ਖਾਸ, ਉਹਨਾਂ ਦੀ ਗੱਡੀ ਹੈ ਜੀ।
ਹਾਂਜੀ ਹਾਂਜੀ, ਘੱਟ ਵੀ। ਠੀਕ ਹੈ ਜੀ।
ਤੇ ਜੇ ਕਾਰ ਕਿਸੇ ਦੇ ਪਸੰਦ ਆਉਂਦੀ ਹੈ, ਇਹਦੀ ਆਪਾਂ ਡੀਲ ਕਰਾ ਦਾਂਗੇ। ਬਹੁਤ ਵਧੀਆ ਕਾਰ ਆ, ਕੰਪਨੀ ਮੇਡ ਸਾਰਾ ਸਿਸਟਮ ਹੈ ਇਹਦੇ ਵਿੱਚ, ਕੋਈ ਵੀ ਚੀਜ਼ ਐ ਨਹੀਂ ਹੈਗੀ ਵੀ ਨਹੀਂ ਕੰਮ ਕਰਦੀ, ਹਰ ਇੱਕ ਚੀਜ਼ ਵਰਕਿੰਗ ਨੇ ਇਹਦੀਆਂ।
ਠੀਕ ਹੈ ਜੀ। ਤੇ ਇਹ ਮਾਡਲ ਕਿੰਨੇ ਆ ਵੀਰੇ ਇਹ?
ਦੋ ਹਜ਼ਾਰ ਬਾਰਾਂ ਮਾਡਲ ਆ ਵੀਰ ਜੀ ਇਹ।
ਠੀਕ ਹੈ ਜੀ।
ਠੀਕ ਹੈ ਜੀ, ਚੱਲੀ ਹੋਈ ਮੈਨੂੰ ਲੱਗਦਾ ਕੁੱਲ ਇਹ ਜੀ, ਲਓ ਵੀਰ ਜੀ, ਚੈੱਕ ਕਰਾਓ ਜੀ ਅੰਦਰੋਂ,
ਤੇ ਵੀਰੇ ਬੱਚੇ।
ਲੱਖ ਦੇ ਨੀਅਰ ਅਬਾਊਟ ਹੈ ਜੀ। ਸਾਰਾ ਨਵਾਂ ਇੰਟੀਰੀਅਲ ਆ ਵੀਰੇ ਅੰਦਰੋਂ।
ਠੀਕ ਹੈ, ਠੀਕ ਹੈ ਜੀ। ਤੇ ਵੀਰੇ ਫਿਰ ਇੰਜਣ ਵੀ ਇਹਦਾ ਕਾਫੀ ਵੱਡਾ ਹੋਊਗਾ।
ਇੰਜਨ ਵੀਰੇ ਦੇ ਵਿੱਚ ਵੱਡਾ ਹੀ ਆਉਂਦਾ ਜੀ ਇਹਦਾ।
ਕਿੰਨੇ ਸਿਲੰਡਰ ਦੀ ਚਲਾਈ ਹੈ?
ਵੀਰੇ, ਇਹਦੇ ਵਿੱਚ ਚਾਰ ਸਿਲੰਡਰ ਇੰਜਨ ਹੀ ਆਉਂਦਾ ਜੀ।
ਚਾਰ ਸਿਲੰਡਰ ਇੰਜਣ।
ਹਾਂਜੀ, ਪਰ ਉਹਦੀ ਪਾਵਰ ਜ਼ਿਆਦਾ ਹੁੰਦੀ ਹੈ ਜੀ।
ਠੀਕ ਹੈ ਜੀ।
ਤੇ ਇੰਸ਼ੋਰੈਂਸ ਇੰਸ਼ੋਰੈਂਸ ਸਾਰਾ ਕੁਛ ਇਹਦੇ ਕਾਗਜ਼ ਓਕੇ ਨੇ। ਜੇ ਕੋਈ ਪੰਜਾਬ ਦੇ ਵਿੱਚ ਇਹਨੂੰ ਕਾਰ ਨੂੰ ਲੈਂਦਾ, ਅਗਲਾ ਕਹਿੰਦਾ ਐਨਓਸੀ ਵਗੈਰਾ, ਉਹ ਸਾਰਾ ਕੁਝ ਪ੍ਰੋਵਾਈਡ ਕਰਾ ਕੇ ਦੇ ਦਾਂਗੇ।
ਸਾਰਾ ਕੁਝ ਬਿਲਕੁਲ ਓਕੇ ਆ। ਤੇ ਵੀਰੇ ਬਣੂ ਕਿੰਨੇ ਦੀ ਇਹ?
ਵੀਰ ਜੀ, ਇਹਦਾ ਸਾਢੇ ਅੱਠ ਲੱਖ ਰੁਪਇਆ ਮੰਗਦੇ ਜੀ ਆਪਾਂ, ਮੌਕੇ ਤੇ ਰੇਟ ਆ ਜੀ।
ਲਓ ਭਰਾਵੋ, ਮੈਨੂੰ ਲੱਗਦਾ ਹੈ ਵੀ ਜੇ ਫੋਰਚੂਨਰ ਜਾਈ ਜਾਂਦੀ ਹੈ ਤਾਂ ਡਾਇਰੈਕਟ ਇਹਦੇ ਵੱਲ ਹੋਣਗੇ ਲੋਕ।
ਵੀਰ ਜੀ ਦੇਖੋ, ਰੇਂਜ ਲੈਂਡ ਰੋਵਰ ਆ, ਫਰਕ ਇਹਦਾ ਫੋਰਚੂਨਰ ਇਹਦੀ ਨਹੀਂ ਰੀਸ ਕਰਦੀ।
ਨਹੀਂ ਰੀਸ ਕਰ ਸਕਦੀ। ਸਾਢੇ ਅੱਠ ਲੱਖ ਦੀ ਮਿਲ ਰਹੀ ਹੈ ਆਪਾਂ ਨੂੰ।
ਇੱਕ ਸ਼ੌਂਕ, ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ। ਇਹ ਗੱਡੀਆਂ ਨੰਬਰ ਵੀ ਆਈ ਪੀ ਆ, ਬਾਕੀ ਆਪਾਂ ਨੰਬਰ ਜੇ ਪੰਜਾਬ ਦਾ ਲਵਾਉਣਾ ਹੋਊਗਾ ਤਾਂ ਉਹ ਵੀ ਆਪਾਂ ਲਵਾ ਕੇ ਦਵਾਂਗੇ।
ਤੇ ਦੂਜੇ ਨੰਬਰ ਤੇ ਨੰਬਰ ਵੀ ਆਈ ਪੀ ਆਈ,
ਕੋਈ ਮਤਲਬ ਕਸਟਮਰ ਨੂੰ ਤਾਂ ਧੱਕੇ ਖਾਣ ਦੀ ਲੋੜ ਨਹੀਂ, ਆਪਾਂ ਆਪ ਲਵਾ ਕੇ ਬਿਲਕੁਲ ਦੇ ਦਾਂਗੇ ਜੀ, ਕੋਈ ਗੱਲ
ਆਪ ਲਵਾ ਕੇ ਦੇ ਦਾਂਗੇ ਨੰਬਰ। ਠੀਕ ਹੈ ਜੀ। ਤੇ ਵੀਰੇ ਨੰਬਰ ਲਵਾਉਣ ਤੇ ਲੱਗ ਤੋਂ ਕਿੰਨਾ ਖਰਚਾ ਆ ਜਾਂਦਾ ਜੀ?
ਵੀਰ ਜਿੰਨਾ ਵੀ ਆਵੇ ਜੀ, ਉਹ ਮੌਕੇ ਤੇ ਹੋਊਗਾ ਜੀ ਇਹਦੀ ਫੀਸ ਭਰ ਕੇ, ਜੋ ਜਿੰਨਾ ਵੀ ਆਵੇ ਉਹ ਆਪਾਂ ਪਿਕਚਰ ਕਰ ਲਾਂਗੇ ਜੀ, ਖਰਚਾ ਅਸੀਂ ਲਵਾਂਗੇ ਜੀ ਉਹਦਾ, ਅਸੀਂ ਦਵਾਂਗੇ ਜੀ, ਸਾਡੇ ਨਾਲ ਡੀਲ ਹੋਊਗੀ ਜਦੋਂ ਅਸੀਂ ਲਵਾ ਕੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਵਿੱਚ ਇਹ ਵੀ ਖਰਚਾ ਵੀ ਆਪ ਕਰਦੇ ਮਤਲਬ। ਠੀਕ ਹੈ।
ਉਸ ਤੋਂ ਬਾਅਦ ਆਹ ਡੀਜ਼ਲ ਗੱਡੀ ਖੜੀ ਹੈ ਜੀ ਆਟੋਮੈਟਿਕ।
ਤੇ ਠੀਕ ਹੈ ਜੀ। ਇਹ ਵੀ ਗੱਡੀ ਡਿਜ਼ਾਇਰ ਹੈ ਜੀ ਇਹ?
ਇਹ ਵੀਰੇ ਡਿਜ਼ਾਇਰ ਨਵੀਂ ਆਈ ਹੈ ਜਿਹੜੀ ਦੋ ਹਜ਼ਾਰ ਅਠਾਰਾਂ ਉੱਨੀ ਮਾਡਲ ਜੀ, ਇਹ ਅਠਾਰਾਂ ਹੈ, ਪਹਿਲੇ ਨੌ ਆ।
ਠੀਕ ਹੈ ਜੀ।
ਇਹ ਡੀਜ਼ਲ ਦੇ ਵਿੱਚ ਆ ਵੀਰੇ, ਟੌਪ ਮਾਡਲ ਆ, ਪੁਸ਼ ਬਟਨ ਸਟਾਰਟ ਆਟੋਮੈਟਿਕ। ਕਈ ਵਾਰ ਕੋਈ ਬੰਦਾ ਮੈਨੂਅਲ ਕਾਰ ਨਹੀਂ ਲੈਂਦਾ ਵੀ ਆਟੋ ਹੀ ਚਲਾਉਣੇ ਅਸੀਂ, ਜਾਂ ਬਾਹਰੋਂ ਆਏ ਨੇ ਬੱਚੇ ਵੀ ਸਾਡੇ ਤਾਂ ਆਉਂਦੀ ਨਹੀਂ ਚਲਾਉਣੀ, ਉਹਨਾਂ ਨੂੰ ਤਾਂ ਇਹ ਆਟੋਮੈਟਿਕ ਹੈ ਵੀਰੇ।
ਆਟੋਮੈਟਿਕ ਦੇ ਵਿੱਚ ਗੱਡੀ ਹੈ। ਹਾਂ ਜੀ, ਬਾਹਰੋਂ ਆਏ ਨੇ, ਸਹੀ ਗੱਲ ਹੈ ਜੀ। ਠੀਕ ਹੈ ਜੀ। ਤੇ ਇਹ ਤਾਂ ਬਿਲਕੁਲ ਨਵੀਂ ਪਈ ਹੈ ਜੀ ਗੱਡੀ।
ਨਵੀਂ ਆ ਵੀਰ ਜੀ, ਪਹਿਲੇ ਨੌ ਦੀ ਆ, ਬੀਮਾ ਫੁੱਲ ਹੈ ਜੀ ਇਹਦਾ।
ਇਹ ਚੱਲੀ ਵੀ ਕਿੰਨੇ ਕੋਲ? ਅੱਠ ਹਜ਼ਾਰ।
ਵੀਰ ਜੀ ਚੱਲੀ ਹੋਈ ਇਹ ਜ਼ੋਰ ਮਾਰ ਕੇ ਸੱਤਰ ਹਜ਼ਾਰ ਹੈ ਜੀ।
ਠੀਕ ਹੈ ਜੀ। ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਹਾਂਜੀ ਹਾਂ।
ਠੀਕ ਹੈ ਜੀ। ਤੇ ਫਿਰ ਬਣੂਗੀ ਕਿੰਨੇ ਦੀ ਇਹ?
ਇਹਦਾ ਵੀਰ ਜੀ ਰੇਟ ਹੈਗਾ ਛੇ ਲੱਖ ਅੱਸੀ ਹਜ਼ਾਰ ਰੁਪਏ ਜੀ।
ਛੇ ਲੱਖ ਅੱਸੀ ਹਜ਼ਾਰ ਰੁਪਇਆ।
ਹਾਂਜੀ, ਪੱਕੀ ਮੌਕੇ ਤੇ ਰੇਟ ਹੈ ਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਮੌਕੇ ਤੇ ਹੋ ਜਾਊਗਾ।
ਉਸ ਤੋਂ ਬਾਅਦ ਆ ਜਾਓ, ਇੱਕ ਵਰਨਾ ਖੜੀ ਆ ਸਾਡੇ ਕੋਲ ਵੀਰੇ, ਬਾਰਾਂ ਮਾਡਲ ਜੀ।
ਤੇ
ਇਹਦਾ ਅਸੀਂ ਮੰਗਦੇ ਹਾਂ ਸਵਾ ਚਾਰ ਲੱਖ ਰੁਪਈਆ।
ਸਵਾ ਚਾਰ ਲੱਖ ਰੁਪਇਆ।
ਇਹ ਕਾਰ ਜਿੰਨੀ ਚੱਲੀ ਹੋਈ ਆ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ ਜੀ, ਇੱਕ ਲੱਖ ਦਸ ਹਜ਼ਾਰ ਓਰੀਜਨਲ ਕੰਪਨੀ ਰਿਕਾਰਡ ਆ ਜੀ ਇਹਦਾ।
ਠੀਕ ਹੈ ਜੀ। ਇਹ ਵੀਰੇ ਆਟੋਮੈਟਿਕ ਹੈ ਜਾਂ ਦੂਸਰੀ ਰੋਡ ਮੈਨੂਅਲ ਆ?
ਨਹੀਂ ਜੀ, ਇਹ ਮੈਨੂਅਲ ਆ ਵੀਰੇ, ਡਬਲ ਏਅਰ ਬੈਗ ਵਾਲੀ ਜੀ, ਸਾਰੀ ਓਰੀਜਨਲ ਆ ਜੀ ਇਹ, ਐਨ ਟੌਪ ਦੀ ਕਾਰ ਆ, ਕੋਈ ਲਾਂਭੇ ਹੀ ਨਹੀਂ, ਇੰਜਨ ਗੇਅਰ ਦੀ ਸਾਡੀ ਪੂਰੀ ਗਾਰੰਟੀ ਹੈ ਜੀ।
ਡਬਲ ਏਅਰ ਬੈਗ ਵਾਲੀ ਹੈ। ਯਾਰ ਇੱਕ ਤਾਂ ਹੈ, ਜਿੰਨੇ ਵੀ ਗੱਡੀਆਂ ਨੇ ਵੀਰ ਉਹਨਾਂ ਕੋਲ ਸਾਰਿਆਂ ਨੇ ਵੀਰੇ ਇੰਟੀਰੀਅਰ ਐਨ ਦਿਲ ਖੁਸ਼ ਕਰਨ ਵਾਲੇ ਨੇ।
ਹਾਂ ਵੀਰੇ, ਇੰਟੀਰੀਅਰ ਬਾਈ ਸਾਰੀਆਂ ਸਾਰਿਆਂ ਦੇ ਓਕੇ ਨੇ ਜੀ।
ਸੀਟ ਕਵਰ ਐਰਾ ਵਗੈਰਾ ਗੱਡੀਆਂ ਸਾਰੀਆਂ ਸੋਹਣੀਆਂ ਨੇ। ਇਹ ਨਹੀਂ ਹੈਗਾ ਵੀ ਕਿਧਰੋਂ ਦੇਖ ਕੇ ਐਂ ਲੱਗਦਾ ਵੀ ਕੋਈ ਕਬਾੜੇ ਖੜਾ ਰੱਖਿਆ।
ਆਪਾਂ ਕਹਿ ਦਈਏ ਵੀ ਹਾਂ ਕੂੜਾ ਗੱਡੀ ਕੋਈ ਨਹੀਂ ਹੈਗੀ ਵੀਰੇ, ਸਾਰੀਆਂ ਕਾਰਾਂ ਦੀ ਪੂਰੀ ਗਾਰੰਟੀ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਬਾਕੀ ਕੋਈ ਵੀ ਬੰਦਾ ਸਾਡੇ ਕੋਲ ਆਉਂਦਾ ਹੈ, ਪਹਿਲਾਂ ਗੱਡੀਆਂ ਚੈੱਕ ਕਰੇ ਜੀ, ਕੰਪਨੀ 'ਚ ਰਿਕਾਰਡ ਚੈੱਕ ਕਰਾਵੇ, ਸਾਡੇ ਨਾਲ ਫੇਰ ਆ ਕੇ ਸੌਦਾ ਕਰ ਸਕਦਾ ਜੀ।
ਤਸੱਲੀ ਕਰੇ, ਸਹੀ ਗੱਲ ਹੈ। ਫਿਰ ਆ ਕੇ ਜਿਹੜੀ ਗੱਲ ਕਰ ਸਕਦਾ। ਤੇ ਵੀਰੇ ਕਿੰਨੇ ਦੀ ਬਣੂਗੀ ਇਹ?
ਵੀਰ ਜੀ ਇਹਦਾ ਆਪਾਂ ਚਾਰ ਸਵਾ ਚਾਰ ਲੱਖ ਰੁਪਇਆ ਮੰਗਦੇ ਆ ਜੀ, ਇਹ ਮੌਕੇ ਤੇ ਸੌਦਾ ਹੈ।
ਠੀਕ ਹੈ ਜੀ। ਸਵਾ ਚਾਰ ਲੱਖ ਰੁਪਈਆ ਡਿਮਾਂਡ ਆ। ਤੇ ਆ ਜਾਓ।
ਤੇ ਬਾਕੀ ਉਹ ਗੱਡੀ ਖੜੀ ਆ ਸੰਟੈਫੀ, ਜੇ ਕੋਈ ਇੱਛੁਕ ਆ ਸਿਆ ਉਹਦਾ ਮਤਲਬ ਇਹ ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ, ਪਹਿਲੇ ਨਾਂ ਦੀ ਆ ਵੀਰੇ, ਹੁੰਡਈ ਦੀ ਕਾਰ ਹੈ ਜੀ, ਇਹ ਬਹੁਤ ਘੱਟ ਨਹੀਂ ਜੀ ਕਾਰਾਂ।
ਠੀਕ ਹੈ ਜੀ। ਇਹ ਵੀਰੇ ਕਿਹੜੀ ਕੰਪਨੀ ਦੀ ਹੋਊਗੀ? ਠੀਕ ਹੈ ਜੀ।
ਇਹ ਡੀਜ਼ਲ ਹੈ ਵੀਰੇ, ਇੰਜਨ ਵੱਡਾ ਇਹਦੇ 'ਚ, ਮੈਨੂਅਲ ਹੈ ਇਹ, ਛੇ ਗੇਅਰ ਨੇ ਇਹਦੇ, ਸੈਵਨ ਸੀਟਰ ਹੈ ਜੀ।
ਇਹ ਵਾਲਾ ਸੈਵਨ ਸੀਟਰ ਹੋਊਗਾ ਨਾ ਜੀ? ਠੀਕ ਹੈ ਜੀ।
ਕੋਈ ਬੰਦਾ ਪਸੰਦ ਕਰਦਾ, ਇਹਦੇ ਨੰਬਰ ਛੋਟਾ ਲੱਗਿਆ ਹੋਇਆ, ਨੰਬਰ ਆਪਾਂ ਚੇਂਜ ਕਹੋਗੇ ਚੇਂਜ ਕਰਾ ਕੇ ਵੀ ਦੇ ਦਾਂਗੇ।
ਤੇ
ਪੰਜਾਬ ਦਾ ਪਟਿਆਲੇ ਦਾ ਨੰਬਰ ਲੱਗਿਆ ਹੋਇਆ ਇਹਦੇ ਤੇ।
ਠੀਕ ਹੈ ਜੀ, ਨੰਬਰ ਇਹ ਥੋੜਾ ਲੱਗਿਆ ਹੋਇਆ ਹੈ।
ਹਾਂ, ਇਹ ਨੰਬਰ ਹੁਣ ਵੀਰ ਜੀ ਹੋ ਗਏ ਬਲੈਕ ਲਿਸਟ ਜੀ, ਨੰਬਰ ਆਪਾਂ ਚੇਂਜ ਕਰਵਾ ਕੇ ਦੇ ਦਾਂਗੇ ਜੀ।
ਠੀਕ ਹੈ, ਨੰਬਰ ਚੇਂਜ ਕਰਵਾ ਦਾਂਗੇ।
ਹਾਂ
ਤੇ ਵੀਰੇ ਕਿੰਨੇ ਮਾਡਲ ਸੀ ਗੱਡੀ ਆਪਾਂ ਲਈ?
ਵੀਰ ਜੀ, ਇਹ ਕਾਰ ਆਪਾਂ ਨੂੰ ਸਾਢੇ ਪੰਜ ਲੱਖ ਰੁਪਏ ਦੀ ਮਿਲਦੀ
ਸਾਢੇ ਪੰਜ ਦੀ ਗੱਡੀ ਬਣ ਜੂ।
ਹੈ।
ਮਾਡਲ ਕਿੰਨਾ ਜੀ?
ਮਾਡਲ ਦੋ ਹਜ਼ਾਰ ਚੌਦਾਂ ਹੈ ਜੀ ਇਹ।
ਠੀਕ ਹੈ ਜੀ, ਚੌਦਾਂ ਮਾਡਲ ਆ।
ਹਾਂਜੀ, ਜੇ ਸਾਡੇ ਕੋਲ ਤੁਸੀਂ ਮਤਲਬ ਥੋੜੇ ਦਿਨਾਂ ਬਾਅਦ ਵੀ ਵਿਜ਼ਿਟ ਕਰਦੇ ਹੋ, ਹਫ਼ਤੇ ਬਾਅਦ ਤੁਹਾਨੂੰ ਦਿਖਣਗੀਆਂ ਵੀ ਨਵੀਆਂ ਕਾਰਾਂ ਆ ਗਈਆਂ, ਪੁਰਾਣੀਆਂ ਕੁਛ ਕੁ ਵਿਕ ਜਾਂਦੀਆਂ ਨੇ, ਕੁਛ ਕੁ ਚਲੋ ਖੜੀਆਂ ਹੁੰਦੀਆਂ ਨੇ ਜੀ।
ਠੀਕ ਆ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਰੇਕ ਹਫ਼ਤੇ ਬਾਅਦ ਆਲਮੋਸਟ ਨਵਾਂ ਮਾਲ ਆ ਜਾਂਦਾ ਹੈ।
ਨਾਮ ਵਾਲਾ ਆ ਜਾਂਦਾ ਜੀ।
ਹਾਂ, ਦੋ ਤਿੰਨ ਦਿਨਾਂ ਤੱਕ ਹੋਰ ਦੋ ਤਿੰਨ ਕਾਰਾਂ ਆ ਜਾਣਗੀਆਂ ਜੀ।
ਠੀਕ ਹੈ, ਠੀਕ ਹੈ ਜੀ। ਤੇ ਵੀਰ ਜੀ, ਇੱਕ ਵਾਰ ਫਿਰ ਤੋਂ ਆਪਣੀ ਲੋਕੇਸ਼ਨ ਆ।
ਲੋਕੇਸ਼ਨ ਵੀਰ ਜੀ ਆਪਣੀ ਨਾਭੇ ਸਿਟੀ ਦੇ ਵਿੱਚ ਭਾਦਸੋਂ ਰੋਡ ਦੇ ਉੱਪਰ ਪੈਂਦੀ ਹੈ ਜੀ। ਜਦੋਂ ਆਪਾਂ ਨਾਭੇ ਤੋਂ ਭਾਦਸੋਂ ਵੱਲ ਨੂੰ ਜਾਂਦੇ ਹਾਂ, ਰੋਟੀ ਦੇ ਪੁਲਾਂ ਤੋਂ ਭਾਦਸੋਂ ਵੱਲ ਨੂੰ ਜਾਂਦੇ ਹਾਂ, ਉਹਦੇ ਉੱਪਰ ਰੋਡ ਦੇ ਉੱਪਰ ਇਹ ਆਪਣੀ ਮੇਨ ਮੋਟਰ ਸ਼ੋਰੂਮ ਹੈ ਜੀ, ਫਰੰਟ ਦੇ ਉੱਪਰ ਨੀਅਰ ਮਲਕੀਤ ਕੰਬਾਈਨ ਜੀ।
ਤੇ ਆਪਣੇ ਕੰਟੈਕਟ ਨੰਬਰ ਬੋਲ ਦਿੰਦੇ ਜੀ।
ਕੰਟੈਕਟ ਨੰਬਰ ਹੈਗਾ ਵੀਰੇ ਆਪਣਾ ਅਠਾਨਵੇਂ ਪੰਜ ਸੌ ਬਵੰਜਾ ਤਿੰਨ ਸੌ ਪੂਰਾ ਸਤੱਤਰ।
ਠੀਕ ਹੈ ਜੀ।
ਬਾਹਰ ਬੋਰਡ ਦੇ ਉੱਪਰ ਵੀ ਨੰਬਰ ਲੱਗਿਆ ਹੋਇਆ, ਤੁਸੀਂ ਉੱਥੋਂ ਵੀ ਫੋਟੋ ਪਾ ਸਕਦੇ ਹੋ। ਬਾਕੀ ਥੱਲੇ ਤੁਸੀਂ ਆਪਣੀ ਵੀਡੀਓ ਦੇ ਵਿੱਚ ਨੰਬਰ ਐਡ ਕਰ ਦਿਓ। ਕੋਈ ਬੰਦਾ ਤੁਹਾਡਾ ਨਾਮ ਲੈਂਦਾ ਵੀਰੇ ਸਾਡੇ ਕੋਲ ਆ ਕੇ, ਇਸ ਨੂੰ ਦਸ ਹਜ਼ਾਰ ਰੁਪਇਆ ਹਰੇਕ ਗੱਡੀ ਮਗਰ ਡਿਸਕਾਊਂਟ।
ਡਿਸਕਾਊਂਟ ਮਿਲੂਗਾ ਮਿਲੂਗਾ ਜੀ।
ਹਾਂਜੀ,
ਤੇ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਆਪਾਂ ਨੂੰ ਕੀਮਤੀ ਸਮਾਂ ਦਿੱਤਾ ਜੀ ਤੁਹਾਨੇ।
ਬਹੁਤ ਬਹੁਤ ਠੀਕ ਹੈ ਵੀਰ ਜੀ, thank you ਜੀ।
ਹਾਂਜੀ ਬਰੋ, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਗੱਡੀਆਂ ਦੀ ਜਾਣਕਾਰੀ ਦਿੱਤੀ। ਬਾਕੀ ਜੇਕਰ ਵੀਡੀਓ ਵਧੀਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਦੇਖੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਬਾਕੀ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ।